ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ। ਸੋ ਅਸੀਂ Ajj De Mudde ਦੇ ਵਿੱਚ ਗੱਲ ਕਰਾਂਗੇ, ਪੰਜਾਬ ਸਰਕਾਰ ਵੱਲੋਂ ਜਿਹੜੇ ਨੇ ਉਹ ਨਵੇਂ ਵੀਸੀ ਲਗਾਏ ਗਏ ਨੇ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ, ਜੋ ਕਿ ਪਟਿਆਲਾ ਦੇ ਵਿੱਚ ਸਥਿਤ ਹੈ, ਜਾਂ ਜਿਹਦੇ ਵਾਈਸ ਚਾਂਸਲਰ ਜਿਹੜੇ ਨੇ ਉਹ ਪੁਸ਼ਪਿੰਦਰ ਸਿੰਘ ਗਿੱਲ ਨੂੰ ਲਗਾਇਆ ਗਿਆ ਹੈ। ਤਾਂ ਆਖਰਕਾਰ ਪੁਸ਼ਪਿੰਦਰ ਸਿੰਘ ਗਿੱਲ ਹੈ ਕੌਣ ਨੇ, ਉਹਨਾਂ ਦਾ ਪਿਛੋਕੜ ਕੀ ਹੈ, ਉਹ ਇਸ ਜਗ੍ਹਾ ਤੇ ਵੀਸੀ ਲੱਗੇ ਨੇ ਤਾਂ ਸਰਕਾਰ ਨੇ ਉਹਨਾਂ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਕਿਹੜੀ ਜਗ੍ਹਾ ਤੋਂ ਆਏ ਨੇ, ਉਹਦੀ ਵੀ ਅਸੀਂ ਤੁਹਾਨੂੰ ਪੂਰੀ ਜਿਹੜੀ ਹੈ ਰਿਪੋਰਟ ਆ ਉਹ ਸਾਂਝੀ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਪੁਸ਼ਪਿੰਦਰ ਸਿੰਘ ਗਿੱਲ ਉਹ ਸ਼ਖਸ ਨੇ ਜਿਨ੍ਹਾਂ ਨੂੰ ਅੱਜ ਵਾਈਸ ਚਾਂਸਲਰ ਦਾ ਜਿਹੜਾ ਅਹੁਦਾ ਸੰਭਾਲਿਆ ਗਿਆ। ਤਾਂ ਪਿਛਲੇ ਲੰਬੇ ਸਮੇਂ ਦੇ ਦੌਰਾਨ ਜਿਹੜੇ ਨੇ ਪੰਜਾਬੀ ਯੂਨੀਵਰਸਿਟੀ, ਜੋ ਕਿ ਪਟਿਆਲਾ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਯੂਨੀਵਰਸਿਟੀ ਹੈ ਪੰਜਾਬੀ ਯੂਨੀਵਰਸਿਟੀ, ਤਾਂ ਉੱਥੇ ਜਿਹੜੇ ਨੇ ਚੰਗੀਆਂ ਸੇਵਾਵਾਂ ਜਿਹੜੀਆਂ ਨੇ ਉਹ ਨਿਭਾ ਚੁੱਕੇ ਨੇ। ਤਾਂ ਜਿਸ ਤੋਂ ਬਾਅਦ ਅੱਜ ਪੰਜਾਬ ਸਰਕਾਰ ਨੇ ਉਹਨਾਂ ਨੂੰ ਜਿਹੜਾ ਹੈ ਇਸ ਪਦਵੀ ਤੇ ਬਿਠਾ ਕੇ ਜਿਹੜਾ ਨਿਵਾਜਿਆ ਹੈ। ਤਾਂ ਜਿਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਆਖਰਕਾਰ ਪੁਸ਼ਪਿੰਦਰ ਸਿੰਘ ਗਿੱਲ ਨੇ ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਜੀ ਸਾਹਿਬ, ਅੱਜ ਬੜਾ ਵੱਡਾ ਦਿਨ ਹੈ, ਸਾਰੇ ਤੁਹਾਡੇ ਚਾਹਣ ਵਾਲੇ ਸਮਰਥਕ ਤੁਹਾਡੇ ਨਾਲ, ਯੂਨੀਵਰਸਿਟੀ ਜੋ ਤੁਸੀਂ ਲੰਬਾ ਸਮਾਂ ਜਿਹੜਾ ਬਤੀਤ ਕੀਤਾ, ਅੱਜ ਸਾਰੇ ਆਏ ਨੇ, ਕਿਵੇਂ ਲੱਗ ਰਿਹਾ? ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਬਹੁਤ ਚੰਗਾ ਲੱਗ ਰਿਹਾ ਜੀ, ਕੋਈ ਓਪਰਚੁਨਿਟੀ ਮਿਲੀ ਹੈ, ਦੇਖਦੇ ਹਾਂ ਜਿਹੜਾ ਕੋਈ ਸਿੱਖਿਆ ਸਾਰੀ ਉਮਰ ਉਹਨੂੰ ਲਾਗੂ ਕਰ ਦਿਆਂਗੇ ਹੁਣ।
ਇਸ ਯੂਨੀਵਰਸਿਟੀ ਦੀ ਗੱਲ ਕੀਤੀ ਜਾਵੇ, ਕਿਉਂਕਿ ਸਪੋਰਟਸ ਨੂੰ ਲੈ ਕੇ ਕੋਈ ਨਵੀਆਂ ਕੋਈ ਤਕਨੀਕੀਆਂ ਕੋਈ ਦਿਮਾਗ ਦੇ ਵਿੱਚ ਹੋਵੇ, ਕੋਈ ਇੱਦਾਂ ਦਾ ਕਾਰਜ ਕਰਨਾ, ਕਿਉਂਕਿ ਸਪੋਰਟਸ ਨੂੰ ਲੈ ਕੇ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਕਿ ਅਸੀਂ ਚੰਗਾ ਕੰਮ ਕਰ ਰਹੇ ਹਾਂ, ਤੁਹਾਡੇ ਕੋਈ ਦਿਮਾਗ ਦੇ ਵਿੱਚ ਹੋਵੇ ਅਸੀਂ ਆਹ ਕੁਝ ਕਰਨਾ, ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼?
ਜੀ ਬਿਲਕੁਲ, ਇਹਦੇ ਵਿੱਚ ਤਾਂ ਕੰਪਲੀਟ ਪੈਰਾਡਾਈਮ ਸ਼ਿਫਟ ਹੈ ਇਸ ਵਿੱਚ, ਬਲਕਿ ਜੋ ਨੇਚਰ ਆਫ ਗੇਮਸ ਸੀਗੀਆਂ ਉਹਦੇ ਵਿੱਚ ਕੰਪਲੀਟ ਚੇਂਜ ਆ ਚੁੱਕੀ ਹੈ। How to play a game, ਉਹਦਾ ਤਾਂ ਬਹੁਤ ਫਰਕ ਪੈ ਗਿਆ ਹੁਣ। ਪਹਿਲਾਂ ਵਾਲਾ ਕੰਮ ਬਲਕਿ ਜ਼ੋਰ ਨਾਲ ਤਾਂ ਨਹੀਂ ਖੇਡੀ ਜਾ ਸਕਦੀ, ਹੁਣ ਦਿਮਾਗ ਨਾਲ ਖੇਡਣੀ ਹੈ ਤੇ ਸੋਚ ਨਾਲ ਖੇਡਣੀ ਹੈ।
ਖੇਡਾਂ ਨੂੰ ਲੈ ਕੇ ਹੋਰ ਕਿਸ ਤਰ੍ਹਾਂ, ਕਿਉਂਕਿ ਨਸ਼ਿਆਂ ਨੂੰ ਲੈ ਕੇ ਅਕਸਰ ਕਿਹਾ ਜਾਂਦਾ ਕਿ ਪੰਜਾਬੀ ਜਿਹੜੇ ਨਸ਼ਿਆਂ ਨੂੰ ਜ਼ਿਆਦਾ ਪ੍ਰਮੋਟ ਕਰਦੇ ਨੇ, ਕਿਉਂਕਿ ਖਿਡਾਰੀ ਵੀ ਪੰਜਾਬ 'ਚ ਬਹੁਤ ਪੈਦਾ ਹੋ ਰਹੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ? ਸਰਕਾਰ ਨੇ ਵੀ ਇੱਕ ਜਿਹੜੀ ਮੁਹਿੰਮ ਚਲਾਈ ਵੀ ਹੈ ਨਸ਼ਿਆਂ ਨੂੰ ਜੜੋਂ ਖਤਮ ਕਰਨ ਲਈ, ਉਸ ਬਾਰੇ ਕੀ ਮੈਸੇਜ ਤੁਹਾਡਾ?
ਦੇਖੋ, ਸਰਕਾਰ ਦੇ ਨਾਲ ਰਲੂੰਗਾ ਜੀ, ਸਰਕਾਰ ਆਲਰੇਡੀ ਬਹੁਤ ਹਿੰਮਤ ਕਰ ਰਹੀ ਹੈ ਤੇ ਤੋੜ ਦਿਆਂਗੇ ਇਹ ਸਾਰੀ ਗੱਲ, ਹਿੰਮਤ ਕਰਾਂਗੇ। ਜਿਸ ਤਰ੍ਹਾਂ ਕਿ ਇੱਕ ਚੇਂਜ ਹੈ ਸਪੋਰਟਸ ਦੇ ਵਿੱਚ, what we call predictive, descriptive, predictive and prescriptive, ਇਹ ਇੱਕ ਬੜੀਆਂ ਟੈਕਨੀਕਲ ਗੱਲਾਂ ਨੇ ਜਿਹੜੀਆਂ ਕਿਤੇ ਇੰਟਰੋਡਿਊਸ ਨਹੀਂ ਹੋਈਆਂ ਹੋਈਆਂ। ਅਸੀਂ ਪਾਸਟ, ਫਿਊਚਰ ਤੇ ਪ੍ਰੈਜ਼ੈਂਟ, ਇਹਨਾਂ ਦੀ ਤਿੰਨਾਂ ਦੀ ਇੱਕ ਹੋਲਿਸਟਿਕ ਇਫੈਕਟ ਦੇਖ ਕੇ, ਇਹਨਾਂ ਦੀ ਇੰਟੈਗ੍ਰੇਸ਼ਨ ਕਰਕੇ ਜੋ ਵੀ ਅਸੀਂ ਉਹਦੇ ਵਿੱਚ ਅਚੀਵ ਕਰ ਸਕਾਂਗੇ, ਉਹ ਅਚੀਵ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸਰਕਾਰ ਵੱਲੋਂ ਮੈਨੂੰ ਪੂਰੀ ਕਮਿਟਮੈਂਟ ਹੈ ਵੀ ਜੋ ਵੀ ਫਾਈਨੈਂਸਸ, ਜੋ ਵੀ ਰਿਸੋਰਸਸ ਮੈਨੂੰ ਚਾਹੀਦੇ ਹੋਣਗੇ। Health minister called me, finance minister called me this morning. ਉਹਨਾਂ ਨੇ ਪੂਰੀ ਅਸ਼ੋਰੈਂਸ ਦਿੱਤੀ ਹੈ ਵੀ ਅਸੀਂ ਪੂਰਾ, ਕਿਉਂਕਿ ਅਸੀਂ ਸਪੋਰਟਸ ਨੂੰ ਜਦੋਂ ਸਰਕਾਰ ਚਾਹੁੰਦੀ ਹੈ ਤੇ ਮੈਂ ਤਾਂ ਉਹਦੇ ਵਿੱਚ ਇੱਕ ਕੈਟਾਲਿਸਟ ਹੀ ਹਾਂ। As a catalyst, I'll try to bring the best effect to it.
Sir, ਖੇਡਾਂ ਨੂੰ ਲੈ ਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਲਗਾਤਾਰ ਮੁਹਿੰਮ ਚਲਾ ਰਹੀ ਹੈ, ਕਿਉਂਕਿ ਜਦੋਂ ਖਿਡਾਰੀ ਖੇਡਦਾ ਤਾਂ ਲੱਗਦਾ ਨੈਚੁਰਲੀ ਬਿਜ਼ੀ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਨਸ਼ਿਆਂ ਵੱਲ ਜਿਹੜਾ ਧਿਆਨ ਨਹੀਂ ਜਾਂਦਾ। ਤੁਹਾਨੂੰ ਲੱਗਦਾ ਇਹ ਵੀ ਕਿਤੇ ਨਾ ਕਿਤੇ ਇੱਕ ਇਫੈਕਟ ਹੈਗਾ?
ਬਿਲਕੁਲ ਜੀ, ਬਿਲਕੁਲ। ਦੇਖੋ, ਹੁਣ ਅਸੀਂ ਪਿੰਡੋਂ ਪਿੰਡੀ, ਮਤਲਬ ਕਿ ਪੰਜਾਬ ਸਰਕਾਰ ਨੇ ਸਟੇਡੀਅਮਸ ਬਣਾਏ ਨੇ, ਇਨੀਸ਼ੀਏਟਿਵ ਲੈ ਰਹੇ ਨੇ, ਜਿੱਥੇ ਵੀ ਬੈਸਟ ਪੋਸੀਬਲ ਹੋ ਸਕਦਾ ਹੈ, ਜਿੰਨੇ ਵੀ ਮੈਕਸਿਮਮ ਟੂਰਨਾਮੈਂਟ ਕਰਵਾ ਸਕਦੇ ਆ, ਓਨੇ ਟੂਰਨਾਮੈਂਟ ਆਰਗੇਨਾਈਜ਼ ਕਰਵਾਉਣ ਦੀ ਕੋਸ਼ਿਸ਼ ਕਰਦੇ ਆ ਤੇ ਅਸੀਂ ਵੀ ਕਰਾਂਗੇ। ਅਸੀਂ ਇਹਦੇ ਵਿੱਚ ਜੋ ਵੀ ਬੈਸਟ ਸੁਜੈਸ਼ਨਸ ਹੋਣਗੀਆਂ, ਬੈਸਟ ਮੀਨਸ ਹੋਣਗੇ, ਬੈਸਟ ਕੋਈ ਗੱਲਾਂ ਹੋਣਗੀਆਂ, ਅਸੀਂ ਬਹਿ ਕੇ ਸਾਰੇ ਇੱਕ ਮੰਥਨ ਕਰਾਂਗੇ। ਉਸ ਮੰਥਨ ਦੇ ਰਾਹੀਂ ਜਿਹੜਾ ਵੀ ਕੋਈ ਕਨਕਲੂਜਨ ਆਊਗਾ, ਉਸ ਕਨਕਲੂਜਨ ਨੂੰ ਅਸੀਂ ਐਗਜ਼ੀਕਿਊਟ, ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਸਰ ਹੋਰ, ਛੋਟੇ ਜਿਹੜੇ ਖਿਡਾਰੀ ਹੁੰਦੇ ਨੇ, ਜ਼ਿਆਦਾਤਰ ਉਹ ਇਸ ਆਉਣ ਵੱਲ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਘਰ ਦੀ ਫਾਈਨੈਂਸ਼ੀਅਲੀ ਹਾਲਾਤ ਇੱਦਾਂ ਦੇ ਨਹੀਂ ਹੁੰਦੀ, ਉਹਨਾਂ ਵੱਲ ਜਿਹੜਾ ਮੂਵ ਹੈ ਬੜਾ ਘੱਟ ਕੀਤਾ ਜਾਂਦਾ ਹੈ।
ਜੀ, ਉਹ ਵੀ ਅਸੀਂ ਕੁਛ ਨਾ ਕੁਛ ਉਹਦਾ we will try to find out an alternative ਵੀ ਕਿੱਦਾਂ ਉਹਨਾਂ ਦੀ ਸਿਹਤ ਦਾ, ਕਿੱਦਾਂ ਦੀ ਨਿਊਟ੍ਰੀਸ਼ਨ ਦਾ ਉਹਨਾਂ ਦੀ ਦਾ ਖਿਆਲ ਰੱਖਿਆ ਜਾਵੇ, ਕਿੱਦਾਂ ਦਾ ਉਹਨਾਂ ਨੂੰ ਇਕਵਿਪਮੈਂਟ ਜੋ ਚਾਹੀਦਾ ਉਹ ਪ੍ਰੋਵਾਈਡ ਕੀਤਾ ਜਾਵੇ। ਇਹਦਾ ਵੀ ਨੈਚੁਰਲੀ ਅਸੀਂ ਇੱਕ ਪ੍ਰਪੋਜ਼ਲ ਪੁੱਟ ਅਪ ਕਰਾਂਗੇ। Let's see ਉਹ ਪ੍ਰਪੋਜ਼ਲ ਦੀ ਅਚੀਵਮੈਂਟ ਸਾਨੂੰ ਕਿੰਨੀ ਮਿਲਦੀ ਹੈ।
ਸਰ, ਸ਼ਹਿਰ ਦੇ ਵਿੱਚ ਕਈ ਪਰਸਨਸ ਨੇ, ਵਿਮਨ ਨੇ, ਜਿਨ੍ਹਾਂ ਨੇ ਗੋਲਡ ਮੈਡਲ ਤੱਕ ਜਿੱਤੇ ਨੇ, ਵੱਡੇ ਵੱਡੇ ਓਲੰਪਿਕ ਖੇਡੇ ਨੇ, ਬਟ ਉਹ ਬੇਰੁਜ਼ਗਾਰ ਨੇ।
ਇੱਕ ਸਰ ਜਿਹੜੇ ਫਿਜ਼ੀਕਲ ਕਾਲਜਸ
ਕੋਈ ਉਪਰਾਲਾ ਇਹੋ ਜਿਹਾ ਹੋ ਸਕਦਾ?
ਸਰ ਦੇਖੋ, ਅਸੀਂ ਤਾਂ ਇੱਕ ਪ੍ਰਪੋਜ਼ਲ ਪੁੱਟ ਕਰ ਸਕਦੇ ਹਾਂ ਵੀ ਦੇਖੋ ਇਹ ਹੈਗੇ ਆ, ਇਹ ਬੰਦਿਆਂ ਨੂੰ ਅਸੀਂ ਯੂਜ਼ ਕਰਕੇ ਇਹਨਾਂ ਦੀ ਸਾਥ ਨਾਲ ਲੈ ਕੇ ਸਾਨੂੰ ਬਾਕੀ ਖਿਡਾਰੀਆਂ ਨੂੰ ਅਸੀਂ ਮੋਟੀਵੇਟ ਕਰ ਸਕਦੇ ਹਾਂ। ਦੇਖੋ, ਇੱਕ ਇਹਦੇ ਵਿੱਚ ਮੋਟੀਵੇਸ਼ਨ ਹੈ। ਜਦੋਂ ਕਿਸੇ ਨੂੰ ਕੁਝ ਮਿਲੂਗਾ ਤੇ ਉਹ ਦੂਜਾ ਵੀ ਮੋਟੀਵੇਟ ਹੁੰਦਾ ਵੀ ਮੈਂ ਵੀ ਕੁਝ ਅਚੀਵ ਕਰਨ ਦੀ ਕੋਸ਼ਿਸ਼ ਕਰਾਂ। ਮੈਂ ਆਪ ਸਾਰੀ ਉਮਰ ਖੇਲਿਆ, ਮੈਂ ਸੈਨਿਕ ਸਕੂਲ ਕਪੂਰਥਲਾ ਦਾ ਪੜ੍ਹਿਆ ਹੋਇਆ। ਸਾਡੇ ਉੱਥੇ ਪੂਰੀਆਂ ਗੇਮਸ ਦਾ ਜਿਹੜਾ ਸੀਗਾ ਇੱਕ ਮਾਹੌਲ ਸੀਗਾ, ਸੀਜ਼ਨਲ ਗੇਮ ਸੀ। ਮੈਂ ਆਪ ਨੈਸ਼ਨਲ ਪਲੇਅਰ ਹਾਂ ਤੇ ਮੈਂ ਦੇਖੂੰਗਾ ਜੋ ਵੀ ਮੈਂ ਉਹਦੇ ਵਿੱਚ ਕੰਟਰੀਬਿਊਟ ਕਰ ਸਕਦਾ ਹੂੰ, ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਰਨ।
ਸਰ, ਇੱਕ ਫਿਜ਼ੀਕਲ ਕਾਲਜਸ ਨੇ ਕੁਝ ਜਿਹੜੇ ਮਤਲਬ ਉਹਨਾਂ ਨੇ ਐਫੀਲੀਏਸ਼ਨ ਨਹੀਂ ਲਈ ਸਪੋਰਟਸ ਹਾਂ, ਉਹਨਾਂ ਨੇ ਮਤਲਬ ਸਟੇ ਵਗੈਰਾ ਵੀ ਲਿਆ ਹੋਇਆ ਸੀ।
ਹਾਂਜੀ, ਹਾਂ, ਅਸੀਂ ਲਵਾਂਗੇ ਨਾਲ ਜੀ ਆਪਦੇ। ਨੈਚ ਨਹੀਂ, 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 ਉਹ ਆਉਣਗੇ, ਇੱਥੇ ਹੀ ਆਉਣਗੇ।
ਜੀ, ਤੇ ਇੱਕ ਸਰ ਹੋਰ ਹੈ, ਜਿਸ ਤਰ੍ਹਾਂ ਮਤਲਬ ਬਹੁਤ ਸਾਰੇ ਕਾਲਜ ਨੇ, ਉੱਥੇ ਪੰਜਾਬ ਦੇ ਸਟੂਡੈਂਟ ਹੈ ਨਹੀਂ, ਬਾਹਰਲੇ ਸਟੂਡੈਂਟ ਜ਼ਿਆਦਾ ਹੈ।
ਹਾਂਜੀ, ਬਾਹਰਲੇ ਸਟੂਡੈਂਟ ਪੜ੍ਹਦੇ। ਹਾਂ, ਇਹ ਗੱਲ ਨੋਟ ਕਰਨ ਵਾਲੀ ਹੈ, we will find out. ਹਾਂਜੀ,
ਜੀ, ਤੇ ਉਹਦੇ ਲਈ ਕੀ ਪਾਲਿਸੀ ਹੋਊਗੀ?
ਨੈਚੁਰਲੀ ਕੋਈ ਪ੍ਰਪੋਜ਼ਲ ਡਿਵੈਲਪ ਕੀਤਾ ਜਾਊਗਾ, ਸਾਰਾ ਕੁਝ ਦੱਸਿਆ ਜਾਊਗਾ ਵੀ ਇਸ ਤਰ੍ਹਾਂ ਸਾਡੇ ਪਲੇਅਰਸ ਨੂੰ ਇਹ ਡੋਮੀਨੇਟ ਕਰਦੇ ਆ, ਉਹਨਾਂ ਨੂੰ ਫਲਰਿਸ਼ ਕਰਨ ਤੋਂ ਰੋਕਦੇ ਆ, ਉਹਨਾਂ ਨੂੰ ਗਰੋ ਕਰਨ ਤੋਂ ਰੋਕਦੇ ਆ।
ਜੀ ਜੀ।
ਉਹਨਾਂ ਦਾ ਆਪਾਂ ਧਿਆਨ ਰੱਖਾਂਗੇ ਪੂਰਾ।
ਸੋ ਬਿਲਕੁਲ, ਜਦੋਂ ਪੁਸ਼ਪਿੰਦਰ ਸਿੰਘ ਗਿੱਲ, ਜਿਨ੍ਹਾਂ ਨੂੰ ਵਾਈਸ ਚਾਂਸਲਰ ਦਾ ਅਹੁਦਾ ਦਿੱਤਾ ਗਿਆ, ਯਾਨੀ ਕਿ ਉਸ ਜਗ੍ਹਾ ਤੇ ਬੈਠੇ, ਯਾਨੀ ਕਿ ਕੁਰਸੀ ਤੇ ਬੈਠੇ, ਤਾਂ ਜਿਸ ਤੋਂ ਬਾਅਦ ਉਹਨਾਂ ਨੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਗੱਲਬਾਤ ਕੀਤੀ, ਤਾਂ ਤੁਸੀਂ ਵੀ ਸੁਣਿਆ, ਤਾਂ ਉਹਨਾਂ ਨੇ ਇੱਕ ਗੱਲ ਦਾ ਜ਼ਿਕਰ ਜ਼ਰੂਰ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜਾ ਦਾਅਵਾ ਤੇ ਵਾਅਦਾ ਕੀਤਾ ਕਿ ਅਸੀਂ ਪੰਜਾਬ ਨੂੰ ਜੜੋਂ ਖਤਮ ਕਰਾਂਗੇ ਨਸ਼ੇ ਨੂੰ, ਤਾਂ ਆਖਰਕਾਰ ਪੰਜਾਬ ਸਰਕਾਰ ਇਸ ਤੇ ਲਗਾਤਾਰ ਵਰਕ ਵੀ ਕਰ ਰਹੀ ਹੈ। ਜਗ੍ਹਾ ਜਗ੍ਹਾ ਤੇ ਜਾ ਕੇ ਜਿਹੜੀ ਹੈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਅਨੇਕਾਂ ਜਿਹੜੇ ਉਹ ਲੋਕ ਨੇ ਜਿਹੜੇ ਇਸ ਕਾਲੇ ਧੰਦੇ ਦੇ ਕਾਰੋਬਾਰ ਕਰਦੇ ਨੇ, ਤਾਂ ਉਹਨਾਂ ਨੂੰ ਦਬੋਚਿਆ ਵੀ ਹੈ। ਤਾਂ ਉਹਨਾਂ ਨੇ ਕਿਹਾ ਕਿ ਸਪੋਰਟਸ ਦੇ ਖੇਤਰ ਦੇ ਵਿੱਚ ਚੰਗਾ ਜਿਹੜਾ ਆਧਾਰ ਬਣਾਉਣ ਦੇ ਲਈ ਚੰਗੀਆਂ ਪਾਲਿਸੀਆਂ ਲਿਆਂਦੀਆਂ ਜਾਣਗੀਆਂ ਤੇ ਨਾਲ ਹੀ ਉਹਨਾਂ ਬੱਚਿਆਂ ਦੀ ਬਾਂਹ ਫੜੀ ਜਾਵੇਗੀ ਜਿਹੜੇ ਗਰੀਬ ਪਰਿਵਾਰ ਦੇ ਬੱਚੇ, ਜਿਨ੍ਹਾਂ ਨੂੰ ਸਪੋਰਟਸ ਦੇ ਖੇਤਰ ਦੇ ਵਿੱਚ ਇੰਨੀ ਜਿਹੜੀ ਘਰ ਦੀ ਸਮਰੱਥਾ ਨਹੀਂ ਹੁੰਦੀ, ਇੰਨੇ ਪੈਸੇ ਨਹੀਂ ਹੁੰਦੇ, ਪਰ ਸਪੋਰਟਸ ਦੇ ਉਹ ਮਾਹਿਰ ਹੁੰਦੇ ਨੇ, ਯਾਨੀ ਖਿਡਾਰੀ ਦੇ ਉਹ ਮਾਹਿਰ ਹੁੰਦੇ ਨੇ, ਖੇਡਣ ਦੇ ਵਿੱਚ ਹਰ ਪੱਖੋਂ ਮਾਹਿਰ ਹੁੰਦੇ ਨੇ, ਤਾਂ ਉਹਨਾਂ ਦੇ ਲਈ ਜਿਹੜਾ ਇੱਕ ਵੱਖਰੀ ਪਾਲਿਸੀ ਜਿਹੜੀ ਲਿਆਂਦੀ ਜਾਵੇਗੀ, ਤਾਂ ਜੋ ਉਸ ਪਾਲਿਸੀ ਦੇ ਜ਼ਰੀਏ ਨਵੇਂ ਖਿਡਾਰੀ ਜਿਹੜੇ ਪੈਦਾ ਹੋ ਸਕਣ ਤੇ ਪੰਜਾਬ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰ ਸਕਣ। ਤੇ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੇ ਕੁਝ ਕਾਲਜ ਬਣਾਏ ਗਏ ਨੇ ਜਾਂ ਫਿਜ਼ੀਕਲ ਕਾਲਜ ਬਣਾਏ ਗਏ ਨੇ, ਤਾਂ ਉਹਨਾਂ ਦੇ ਵਿੱਚ ਜ਼ਿਆਦਾਤਰ ਬਾਹਰ ਦੇ ਰਾਜਾਂ ਦੇ ਜਿਹੜੇ ਬੱਚੇ ਨੇ ਉਹ ਇਸ ਜਗ੍ਹਾ ਤੇ ਆ ਕੇ ਸਪੋਰਟਸ ਕਰਦੇ ਨੇ, ਫਿਰ ਉਸ ਤੋਂ ਬਾਅਦ ਖਿਡਾਰੀ ਬਣਦੇ ਨੇ, ਪਰ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਥਾਂ ਉਹ ਨਹੀਂ ਮਿਲਦੀ। ਤਾਂ ਉਹਨਾਂ ਨੇ ਕਿਹਾ ਕਿ ਇਸ ਸਾਰੀ ਪਾਲਿਸੀ ਨੂੰ ਇੱਕ ਸਬਮਿਟ ਕਰਕੇ ਪੰਜਾਬ ਦੇ ਬੱਚਿਆਂ ਨੂੰ ਜਿਹੜੀ ਆ ਥਾਂ ਦਿੱਤੀ ਜਾਵੇਗੀ। ਤਾਂ ਉਹਨਾਂ ਨੇ ਹੋਰ ਵੀ ਗੱਲਾਂ ਦਾ ਜ਼ਿਕਰ ਕੀਤਾ ਕਿ ਸਪੋਰਟਸ ਦੇ ਖੇਤਰ ਨੂੰ ਲੈ ਕੇ ਅਨੇਕਾਂ ਪਾਲਿਸੀਆਂ ਜਿਹੜੀਆਂ ਬਣਾਈਆਂ ਜਾਣਗੀਆਂ, ਸਰਕਾਰ ਦੇ ਨਾਲ ਤਾਲਮੇਲ ਕਰਕੇ ਉਹਨਾਂ ਖਿਡਾਰੀਆਂ ਨੂੰ ਪਹਿਲ ਦਿੱਤੀ ਜਾਵੇਗੀ ਜਿਹੜੇ ਖਿਡਾਰੀ ਅਸਲ ਦੇ ਵਿੱਚ ਪੰਜਾਬ ਦਾ ਨਾਮ ਚਮਕਾਉਣਾ ਚਾਹੁੰਦੇ ਨੇ। ਰਿਪੋਰਟ ਤਿਆਰ ਕਰਨ ਤੋਂ ਬਾਅਦ ਉਹਨਾਂ ਨੇ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਹੈ। ਵਿਸ਼ੇਸ਼ ਤੌਰ ਤੇ ਉਹਨਾਂ ਦਾ ਜਿਹੜਾ ਕਹਿ ਸਕਦੇ ਹਾਂ ਸਮੁੱਚੀ ਜਿਹੜੇ ਉਹਨਾਂ ਦੇ ਚਾਹਣ ਵਾਲੇ ਸਮਰਥਕ ਨੇ ਜਾਂ Punjabi ਯੂਨੀਵਰਸਿਟੀ ਦੇ ਵਿੱਚ ਲੰਬਾ ਸਮਾਂ ਉਹਨਾਂ ਨੇ ਕੰਮ ਕੀਤਾ ਹੈ, ਤਾਂ ਉਹਨਾਂ ਦੇ ਜਿਹੜੇ ਨਾਲ ਟੀਚਰ ਸਾਹਿਬਾਨ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਪ੍ਰੋਫੈਸਰ ਸਾਹਿਬਾਨ, ਉਹ ਸਾਰੇ ਇੱਥੇ ਮੌਜੂਦ ਰਹੇ। ਤਾਂ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਨੁਮਾਇੰਦੇ ਅਜੀਤਪਾਲ ਸਿੰਘ ਕੋਹਲੀ, ਉਹ ਵੀ ਵਧਾਈ ਦੇਣ ਵਾਸਤੇ ਆਏ, ਤਾਂ ਜਿਨ੍ਹਾਂ ਨੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਸਰ, ਅੱਜ ਵੀਸੀ ਸਾਹਿਬ ਨੇ ਅਹੁਦਾ ਸੰਭਾਲਿਆ, ਸਪੋਰਟਸ ਨੂੰ ਲੈ ਕੇ ਕੀ ਲੱਗਦਾ ਕਿ?
ਸਰ, ਬਹੁਤ ਮੁਬਾਰਕਬਾਦ ਨਵੇਂ ਵੀਸੀ ਸਾਹਿਬ ਨੂੰ। ਮੇਰੀ ਕਨਸਟੀਚੁਐਂਸੀ ਦੀ ਯੂਨੀਵਰਸਿਟੀ ਬੜੀ ਨਾਮੀ, ਬੜੀ ਰਿਪਿਊਟਡ ਯੂਨੀਵਰਸਿਟੀ, ਔਰ ਗਿੱਲ ਸਾਹਿਬ ਦੇ ਇੱਥੇ ਵਾਈਸ ਚਾਂਸਲਰ ਲੱਗਣ ਨਾਲ ਮੈਨੂੰ ਪੂਰਾ ਯਕੀਨ ਹੈ ਕਿ ਯੂਨੀਵਰਸਿਟੀ ਬਹੁਤ ਜਿਹੜੀ ਹੈ ਤਰੱਕੀ ਕਰੇਗੀ, ਹੋਰ ਵੀ ਇਸ ਤੋਂ ਵੱਡਾ ਜਿਹੜਾ ਹੈਗਾ ਨਾਮ ਬਣਾਏਗੀ।
ਸਪੋਰਟਸ ਨੂੰ ਲੈ ਕੇ ਜਿਸ ਤਰ੍ਹਾਂ ਕਿਹਾ ਜਾਂਦਾ, ਕਿਉਂਕਿ ਪੰਜਾਬ ਸਰਕਾਰ ਦੀ ਪਾਲਿਸੀ ਹੈ ਕਿ ਅਸੀਂ ਸਪੋਰਟਸ ਨੂੰ ਅੱਗੇ ਲੈ ਕੇ ਆਉਣਾ ਹੈ, ਨਸ਼ਿਆਂ ਨੂੰ ਜੜੋਂ ਖਤਮ ਕਰਨਾ ਹੈ, ਕੀ ਲੱਗਦਾ ਕਿ ਉਸ ਵਿੱਚ ਸਹਾਈ ਹੋਣਗੇ ਵੀਸੀ ਸਾਹਿਬ?
ਦੇਖੋ, ਪੰਜਾਬ ਸਰਕਾਰ ਫਰੋਮ the very ਔਨਸੈਟ, ਪੰਜਾਬ ਸਰਕਾਰ ਦਾ ਹੈਲਥ, ਐਜੂਕੇਸ਼ਨ ਤੇ ਸਪੋਰਟਸ, ਇਹ ਤਿੰਨ ਜਿਹੜੇ ਨੇ ਫੋਕਸ ਏਰੀਆਜ਼ ਰਹੇ ਨੇ। ਤੇ ਅੱਜ ਸਪੋਰਟਸ ਵਾਸਤੇ I think ਇਹਨਾਂ ਵਰਗਾ ਏਬਲ ਐਡਮਿਨਿਸਟ੍ਰੇਟਰ, ਇਹਨਾਂ ਵਰਗਾ ਕਾਬਲ Vice Chancellor, I think it augurs very well for the university, for the state.
ਤੁਸੀਂ ਵੀ ਸੁਣਿਆ, ਪੰਜਾਬ ਦੇ ਜਿਹੜੇ ਨੇ ਕੁਝ ਇੱਥੇ ਲੀਡਰ ਸਾਹਿਬਾਨ ਵੀ ਪਹੁੰਚੇ, ਜਿਹਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ, ਤਾਂ ਉਹਨਾਂ ਨੇ ਵੀ ਜਿਹੜਾ ਵਧਾਈ ਦਿੱਤੀ ਤੇ ਉਹਨਾਂ ਨੇ ਕਿਹਾ ਮੇਰੇ ਹਲਕੇ ਦੇ ਵਿੱਚ ਜਿਹੜੇ ਵੀਸੀ ਲਗਾਏ ਗਏ ਨੇ, ਤਾਂ ਉਮੀਦ ਹੈ ਕਿ ਚੰਗਾ ਜਿਹੜਾ ਕੰਮਕਾਰ ਕਰਨਗੇ, ਖਿਡਾਰੀਆਂ ਦੀ ਬਿਹਤਰੀ ਲਈ ਜਿਹੜਾ ਕਾਰਜ ਕਰਨਗੇ, ਇਸ ਗੱਲ ਦਾ ਜਿਹੜਾ ਜ਼ਿਕਰ ਕੀਤਾ ਹੈ। ਸੋ ਉਮੀਦ ਹੈ ਹੁਣ ਸਾਰੇ ਖਿਡਾਰੀਆਂ ਨੂੰ ਕਿ ਜਿਹੜੇ ਨਵੇਂ ਵੀਸੀ ਲਗਾਏ ਗਏ ਨੇ, ਤਾਂ ਆਖਰਕਾਰ ਯੂਨੀਵਰਸਿਟੀ ਦੇ ਵਿੱਚ ਤਜਰਬਾ ਬੜਾ ਹੈ ਕਿ ਉਹਨਾਂ ਗਰੀਬ ਖਿਡਾਰੀਆਂ ਨੂੰ ਜਿਹੜੇ ਵਾਕਈ ਲੋੜਵੰਦ ਨੇ, ਜਿਨ੍ਹਾਂ ਨੂੰ ਘਰ ਦੀ ਇੰਨੀ ਸਮਰੱਥਾ ਨਹੀਂ ਹੈ, ਕਿ ਉਹਨਾਂ ਨੂੰ ਵਾਕਈ ਥਾਂ ਮਿਲੇਗੀ, ਕੋਈ ਖਿਡਾਰੀਆਂ ਦੇ ਪ੍ਰਤੀ ਕੋਈ ਚੰਗੀ ਪਾਲਿਸੀ ਲਿਆਂਦੀ ਜਾਵੇਗੀ। ਉਹ ਵੀ ਅਸੀਂ ਜੇਕਰ ਉਹ ਪਾਲਿਸੀ ਆਵੇਗੀ ਤਾਂ ਮੁੜ ਦੁਬਾਰਾ ਪ੍ਰੋਗਰਾਮ Ajj De Mudde ਦੇ ਵਿੱਚ ਫਿਰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਤੋਂ ਇਜਾਜ਼ਤ, ਧੰਨਵਾਦ।